Sarbjit sangrurvi ਦੀ ਮਿੰਨੀ ਕਹਾਣੀ ਆਪੋ ਆਪਣੇ ਰਾਹ। ਬਰਸਾਤ ਨੇ ਗਰਮੀ ਘਟਾ ਦਿੱਤੀ ਸੀ ਤੇ ਪੁਨੀਤ ਰੋਜ਼ ਵਾਂਗ ਸ਼ਾਮ ਦੀ ਸੈਰ ਗੁਣਗੁਣਾਉਂਦਾ ਹੋਇਆ ਕਰ ਰਿਹਾ ਸੀ ਤੇ ਕਿਸੇ ਨੇ ਪਿੱਛੋਂ ਆਵਾਜ਼ ਮਾਰੀ। ਉਸ ਮੁੜ ਕੇ ਦੇਖਿਆ ਕਿ ਟਰੈਕ ਸੂਟ ਪਾਈ ਕੁੜੀ ਖੜ੍ਹੀ ਸੀ ਤੇ ਕੰਨਾਂ 'ਤੇ ਹੈੱਡਫੋਨ ਲਾਏ ਹੋਏ ਸਨ। ਉਸਨੇ ਕਿਹਾ, "ਸਰਦਾਰ ਜੀ, ਮੈਂ ਤੁਹਾਡੀ ਦਸਤਾਰ ਦੀ ਕਦਰ ਕਰਦੀ ਹਾਂ। ਤੁਸੀਂ ਦਸਤਾਰ ਸਜਾ ਕੇ ਬੜੇ ਵਧੀਆ ਲੱਗਦੇ ਹੋ। ਤੁਸੀਂ ਦਸਤਾਰ ਦੀ ਆਨ ਸ਼ਾਨ ਕਾਇਮ ਰੱਖੀ ਹੋਈ ਹੈ।" ਇਹ ਸੁਣ ਪੁਨੀਤ ਮੁਸਕਰਾਉਣ ਲੱਗਾ ਤੇ ਧੰਨਵਾਦ ਕਹਿਣ ਲੱਗਾ ਸੀ ਕਿ ਅਚਾਨਕ ਉਹ ਕਹਿਣ ਲੱਗੀ ਕਿ ਮੈਂ ਕਈ ਦਿਨਾਂ ਤੋਂ ਦੇਖ ਰਹੀ ਹਾਂ ਕਿ ਤੁਸੀਂ ਮੇਰਾ ਪਿੱਛਾ ਕਰ ਰਹੇ ਹੋ। ਇਹ ਕੰਮ ਤੁਹਾਨੂੰ ਸ਼ੋਭਾ ਨਹੀਂ ਦਿੰਦਾ। ਤੁਹਾਡੇ ਘਰ ਵੀ ਧੀ ਭੈਣ ਹੋਵੇਗੀ। ਪੁਨੀਤ ਨੇ ਕਿਹਾ ਕਿ ਮੈਡਮ, ਇਹ ਤੁਹਾਡੀ ਗਲਤਫਹਿਮੀ ਹੈ ਜਾਂ ਖੁਸ਼ਫਹਿਮੀ ਹੈ। ਪੁਨੀਤ ਨੇ ਕਿਹਾ ਕਿ ਮੈਡਮ, ਇਹ ਤੁਹਾਡੀ ਗਲਤਫਹਿਮੀ ਜਾਂ ਖੁਸ਼ਫਹਿਮੀ ਹੈ। ਰਹੀ ਗੱਲ ਤੁਹਾਡੇ ਪਿੱਛੇ ਆਉਣ ਦੀ, ਤੁਸੀਂ ਦੱਸੋ, ਜਦੋਂ ਤੁਸੀਂ ਖੱਬੇ ਪਾਸੇ ਜਾਂਦੇ ਹੋ ਤਾਂ ਮੈਂ ਆਉਂਦਾ ਹਾਂ, ਜਦ ਸੱਜੇ ਪਾਸੇ ਜਾਂਦੇ ਹੋ ਤਾਂ ਮੈਂ ਆਉਂਦਾ ਹਾਂ।